ਪੁੱਤਰੋ, ਮੇਰਾ ਆਖਰੀ ਸਮਾਂ ਆ ਗਿਆ। ਮੈਂ ਤੁਹਾਨੂੰ ਕੁਝ ਦੇਣ ਲੱਗਿਆ ਹਾਂ, ਤੁਸੀਂ ਸੰਭਾਲ ਕੇ ਰੱਖਿਓ, ਇਹ ਮੇਰੀ ਸਾਰੀ ਉਮਰ ਦੀ ਕਮਾਈ ਹੈ।
ਨਾ ਨਾ ਬਾਪੂ ਜੀ, ਤੁਸੀਂ ਏਦਾਂ ਨਾ ਕਹੋ, ਤੁਸੀਂ ਜਲਦੀ ਠੀਕ ਹੋ ਜਾਓਗੇ।
ਪੁੱਤਰੋ, ਤੁਸੀਂ ਇਸ ਟੈਚੀ ਨੂੰ ਸੰਭਾਲ ਕੇ ਰੱਖਿਓ, ਇਹਦੇ ਵਿੱਚ ਬਹੁਤ ਵੱਡਾ ਖਜ਼ਾਨਾ ਹੈ।
ਠੀਕ ਆ ਬਾਪੂ ਜੀ, ਅਸੀਂ ਇਹ ਸੰਭਾਲ ਕੇ ਰੱਖਾਂਗੇ।
ਵੀਰ, ਅੱਜ ਤਾਂ ਕੁਝ ਖਾਣ ਨੂੰ ਵੀ ਹੈ ਨਹੀਂ ਘਰੇ, ਆਟਾ ਵੀ ਹੈ ਨਹੀਂ ਜਿਹੜੀ ਆਪਾਂ ਰੋਟੀ ਪਕਾ ਕੇ ਖਾ ਲਾਂਗੇ। ਆਹ ਕੌਣ ਆ ਗਿਆ ਬਾਹਰ?
ਚੱਲ ਆਪਾਂ ਵੇਖਦੇ ਹਾਂ ਜਾ ਕੌਣ ਆਇਆ।
ਆ ਜਾਓ ਵੀਰ, ਵੇਹਣੇ ਆ ਕੌਣ ਆ ਗਿਆ।
ਚੱਲ।
ਅੱਛਾ, ਫਕੀਰ ਜੀ ਆਏ ਨੇ। ਫਕੀਰ ਜੀ, ਅਸੀਂ ਤਾਂ ਆਪ ਚਾਰ ਦਿਨਾਂ ਤੋਂ ਭੁੱਖੇ ਆ, ਤੁਹਾਨੂੰ ਕੀ ਦਈਏ ਖਾਣ ਨੂੰ?
ਉਹ ਭਲਿਓ, ਮੈਂ ਕੁਝ ਲੈਣ ਨਹੀਂ ਆਇਆ, ਕੁਝ ਦੇਣ ਆਇਆ।
ਫਕੀਰ ਜੀ, ਤੁਹਾਡੇ ਕੋਲ ਕੀ ਹੈ ਦੇਣ ਨੂੰ? ਤੁਸੀਂ ਤੇ ਆਪ ਖਾਲੀ ਹੱਥ ਤੁਰੇ ਫਿਰਦੇ।
ਉਹ ਭਲਿਓ, ਤੁਹਾਡਾ ਬਾਪੂ ਮਰਨ ਤੋਂ ਪਹਿਲਾਂ ਤੁਹਾਨੂੰ ਕੁਝ ਦੇ ਕੇ ਗਿਆ?
ਫਕੀਰ ਜੀ, ਸਾਡੇ ਬਾਪੂ ਜੀ ਸਾਨੂੰ ਇੱਕ ਟੇਚੀ ਦੇ ਕੇ ਗਏ ਨੇ, ਅਸੀਂ ਉਹਨਾਂ ਦੀ ਚੰਗੀ ਤਰ੍ਹਾਂ ਸੰਭਾਲ ਕਰਦੇ ਹਾਂ।
ਉਹ ਭਲਿਓ, ਕਦੇ ਉਸ ਟੇਚੀ ਨੂੰ ਖੋਲ ਕੇ ਦੇਖਿਆ?
ਨਹੀਂ ਬਾਬਾ ਜੀ, ਅਸੀਂ ਉਹ ਟੇਚੀ ਨੂੰ ਖੋਲ ਕੇ ਨਹੀਂ ਦੇਖਿਆ।
ਚਲੋ ਫਿਰ ਖੋਲ ਕੇ ਦੇਖੋ।
ਚਲੋ। ਖੋਲੋ ਵੀਰ ਜੀ। ਕਮਾਲ ਹੋ ਗਈ, ਬਾਪੂ ਆਪਾਂ ਨੂੰ ਇੰਨਾ ਵੱਡਾ ਖਜ਼ਾਨਾ ਦੇ ਗਿਆ, ਆਪਾਂ ਹੀ ਭੁੱਖੇ ਮਰਦੇ ਰਹੇ।
ਇਹ ਪਤਾ ਨਹੀਂ ਸੀ ਆਪਣੇ ਇਸ ਚੀਜ਼ ਦਾ ਤਾਂ।
ਧੰਨ ਬਾਪੂ, ਧੰਨ।
ਧੰਨ ਧੰਨ।
ਧੰਨ ਬਾਪੂ।
ਐਨ ਐਸੇ ਤਰ੍ਹਾਂ ਲੱਗ ਰਿਹਾ ਕਿ ਜੋ ਖਜ਼ਾਨਾ ਗੁਰਸਿੱਖਾਂ ਨੂੰ ਗੁਰੂ ਸਾਹਿਬਾਨਾਂ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸਰੂਪ ਦੇ ਰੂਪ ਵਿੱਚ ਮਿਲਿਆ ਹੈ, ਉਹ ਖਜ਼ਾਨਾ ਕੇਵਲ ਸਿੱਖਾਂ ਨੇ ਕਹਿੰਦੇ ਨੇ ਸੰਭਾਲ ਕੇ ਰੱਖਿਆ ਹੈ। ਕਦੇ ਉਹ ਖਜ਼ਾਨੇ ਨੂੰ ਖੋਲ ਕੇ ਨਹੀਂ ਦੇਖਿਆ ਕਿ ਗੁਰਬਾਣੀ ਦੇ ਵਿੱਚ ਕਿੰਨੇ ਕੀਮਤੀ ਰਤਨ ਰੂਪੀ ਸ਼ਬਦ ਨੇ ਜੋ ਸਾਡੀ ਜ਼ਿੰਦਗੀ ਜਿਉਣ ਦੀ ਜਾਂਚ ਸਿਖਾਉਂਦੇ ਨੇ। ਸਾਡੇ ਲਈ ਗੁਰਬਾਣੀ ਸੁੱਖਾਂ ਦਾ ਸਾਧਨ ਹੈ। ਗੁਰਬਾਣੀ ਪੜ੍ਹਨ ਅਤੇ ਸੁਣਨ ਦੇ ਨਾਲ ਗੁਰਸਿੱਖਾਂ ਦਾ ਹਲਤ ਪਲਤ ਸਵਰ ਜਾਂਦਾ ਹੈ। ਆਓ ਆਪਾਂ ਸਾਰੇ ਪ੍ਰਣ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜੀਏ। ਗੁਰਬਾਣੀ ਨੂੰ ਜਦੋਂ ਅਸੀਂ ਜੀਵਨ ਦੇ ਵਿੱਚ ਪੜ੍ਹਾਂਗੇ ਔਰ ਉਹ ਗੁਰਬਾਣੀ ਨੂੰ ਵਿਚਾਰਾਂਗੇ, ਸਾਨੂੰ ਜੀਵਨ ਜਿਉਣ ਦੀ ਜਾਂਚ ਆਵੇਗੀ, ਜਿਸ ਗੁਰਬਾਣੀ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਸਾਡਾ ਇਸ ਭਵ ਸਾਗਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਵੇਗਾ। ਗੁਰਬਾਣੀ ਦਾ ਹੁਕਮ ਹੈ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ।